ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿਖੇ ਕਿਸਾਨਾਂ ਅਤੇ ਪੁਲਿਸ ਦੀ ਝੜਪ ਦੇ ਵਿੱਚ ਜ਼ਖਮੀ ਹੋਏ ਪੁਲਿਸ ਕਰਮਚਾਰੀਆਂ ਦਾ ਸਿਵਲ ਹਸਪਤਾਲ ਵਿਖੇ ਹਾਲਚਾਲ ਪੁੱਛਣ ਦੇ ਲਈ ਪਹੁੰਚੇ DIG ਹਰਚਰਨ ਸਿੰਘ ਭੁੱਲਰ। ਸ਼ਨੀਵਾਰ ਨੂੰ ਸਾਢੇ ਨੌ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ DIG ਹਰਚਰਨ ਸਿੰਘ ਭੁੱਲਰ ਪਹੁੰਚੇ ਅਤੇ ਇਹਨਾਂ ਵੱਲੋਂ ਪਿੰਡ ਦੁੰਨੇਵਾਲਾ ਵਿਖੇ ਕਿਸਾਨਾਂ ਅਤੇ ਪੁਲਿਸ ਦੀ ਹੋਈ ਝੜਪ ਦੇ ਵਿੱਚ ਜ਼ਖਮੀ ਪੁਲਿਸ ਕਰਮਚਾਰੀਆਂ ਦਾ ਹਾਲਚਾਲ ਜਾਣਿਆ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ DIG ਹਰਚਰਨ ਸਿੰਘ ਭੁੱਲਰ ਪਹੁੰਚੇ ਤੇ ਇਹਨਾਂ ਵੱਲੋਂ ਜ਼ਖਮੀ ਪੁਲਿਸ ਆਪਣਾ ਕਰਮਚਾਰੀਆਂ ਦਾ ਹਾਲਚਾਲ ਜਾਣਿਆ। ਉੱਥੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਹੁਣ ਉਹ ਦੁੰਨੇਵਾਲਾ ਵਿਖੇ ਸਪੌਟ ਤੇ ਜਾ ਰਹੇ ਹਨ ਅਤੇ ਉੱਥੇ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਆਪਣਾ ਬੀਤੀ ਕੱਲ ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿਖੇ ਜੋ ਇੱਕ ਇਨਸੀਡੈਂਟ ਹੋਇਆ ਸੀ, ਜੋ ਕਿਸਾਨਾਂ ਤੇ ਪੁਲਿਸ ਦੀ ਝੜਪ ਹੋਈ ਸੀ, ਜਿਸ ਦੇ ਵਿੱਚ ਆਪਣਾ ਕਾਫੀ ਸਾਰੇ ਪੁਲਿਸ ਕਰਮਚਾਰੀ ਸਨ, ਉਹ ਆਪਣੇ ਜ਼ਖਮੀ ਹੋ ਹੋ ਗਏ ਸਨ। ਇਸ ਨੂੰ ਲੈ ਕੇ ਉਹ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ DIG ਹਰਚਰਨ ਸਿੰਘ ਭੁੱਲਰ ਪਹੁੰਚੇ ਅਤੇ ਉਹਨਾਂ ਵੱਲੋਂ ਜ਼ਖਮੀ ਪੁਲਿਸ ਕਰਮਚਾਰੀਆਂ ਦਾ ਹਾਲਚਾਲ ਜਾਣਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਆਪਣਾ ਇਹ ਆਪਣਾ ਤਸਵੀਰਾਂ। ਇਸ ਮੌਕੇ DIG ਨੇ ਕਿਹਾ ਕਿ ਹੁਣ ਉਹ ਪਿੰਡ ਦੁੰਨੇਵਾਲਾ ਵਿਖੇ ਮੌਕੇ ਦੇ ਸਪੌਟ ਤੇ ਜਾ ਰਹੇ ਹਨ ਤੇ ਉੱਥੇ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨਗੇ। ਅਸੀਂ ਦਿਖਾ ਰਹੇ ਹਾਂ ਸਿਵਲ ਹਸਪਤਾਲ ਵਿਖੇ DIG ਹਰਚਰਨ ਸਿੰਘ ਭੁੱਲਰ ਆਪਣਾ ਪਹੁੰਚੇ ਅਤੇ ਇੱਥੇ ਉਹਨਾਂ ਵੱਲੋਂ ਜ਼ਖਮੀ ਪੁਲਿਸ ਕਰਮਚਾਰੀਆਂ ਦਾ ਹਾਲਚਾਲ ਜਾਣਿਆ ਅਤੇ ਉਹਨਾਂ ਨੇ ਇਹਨਾਂ ਨੂੰ ਸ਼ਾਬਾਸ਼ੀ ਵੀ ਦਿੱਤੀ। ਉਹਨਾਂ ਕਿਹਾ ਕਿ ਜੋ ਵੀ ਉਹਨਾਂ ਨੇ ਕੀਤਾ, ਆਪਣੀ ਡਿਊਟੀ ਦੇ ਫਰਜ਼ ਸਮਝਦੇ ਹੋਏ ਵਧੀਆ ਕੰਮ ਕੀਤਾ ਹੈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ।
ਸਾਹ ਰੋਕਦਾ ਹੁਣ ਠੀਕ ਹੈ, ਆਰਾਮ ਕਰੋ। ਹਾਂ ਕਾਕਾ, ਕੀ ਹਾਲ ਹੈ? ਕਿੱਥੇ ਲੱਗੀ ਸੱਟ ਸੁੱਟ? ਬਹਿ ਬਹਿ ਆਰਾਮ ਨਾਲ। ਹੂੰ? ਠੀਕ ਹੈ। ਅੱਛਾ, ਤੇਰੇ ਤੋਂ ਪਿੱਛੇ ਕੱਲ ਮੈਨੂੰ ਫੋਟੋ ਵੀ ਭੇਜੀ ਤੇਰਾ। ਹੁਣ ਠੀਕ ਹੈ? ਔਰ ਤਗੜਾ ਰਹਿਣਾ, ਠੀਕ ਹੈ? ਸਾਰੀ ਪੁਲਿਸ ਤੁਹਾਡੇ ਨਾਲ।
ਉਹਨੇ ਮੈਨੂੰ ਬਚਾ ਲਿਆ ਜੀ, ਫਿਰ ਮੁੜ ਕੇ ਮੇਰੇ ਨਾਲ ਉਹ ਫਿਰ ਮੇਰੇ ਮੇਰੇ ਪੱਤੇ ਵਿੱਚ
ਆਪਰੇਟਿਵ ਹੈ ਇਹ, ਆਪਰੇਟ ਕਰਵਾਉਂਦੇ।
ਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਇੱਥੇ ਹਸਪਤਾਲ ਆਏ ਹੋ?
ਜਿਹੜੇ ਕੱਲ ਸਾਡੇ ਜਵਾਨ ਇੱਥੇ ਇੰਜਰਡ ਹੋਏ ਸੀ, ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਣ ਲਈ ਮੈਂ ਇੱਥੇ ਆਇਆ ਸੀ।
ਕਿਸ ਤਰ੍ਹਾਂ ਹਾਲਾਤ ਨੇ?
ਤੇ ਜਿਹੜੇ ਠੀਕ ਨੇ ਹੁਣ ਸਾਡੇ ਜਵਾਨ, ਲੇਕਿਨ ਸੱਟਾਂ ਤਾਂ ਉਹਨਾਂ ਦੇ ਬਹੁਤ ਲੱਗੀਆਂ ਨੇ ਤੇ ਹੁਣ ਡਾਕਟਰ ਸਾਹਿਬ ਉਹਨਾਂ ਦਾ ਪੂਰਾ ਕੇਅਰ ਕਰ ਰਹੇ ਨੇ, ਠੀਕ ਨੇ।
ਕਿਸਾਨਾਂ ਦਾ ਉੱਥੇ ਕੀ ਹਾਲਾਤ ਹੈ ਜੀ ਆਪੇ ਅੱਜ?
ਉੱਥੇ ਮੌਕੇ ਤੇ ਜਾ ਰਹੇ ਹਾਂ ਜੀ, ਜਾ ਕੇ ਉਹਨਾਂ ਨਾਲ ਮੀਟਿੰਗ ਕਰ ਰਹੇ ਹਾਂ।